ਆਹ ਕਿਹੜਾ ਵੀ ਸਾਗ ਤੋੜੀ ਜਾਂਦਾ ਦੇਖ ਕੇ। ਉਹ ਕੌਣ ਆ ਬਾਈ ਤੂੰ? ਓ ਬਾਈ,
ਓ
ਸਾਗ ਤੋੜੀ ਜਾਂਦਾ ਬਾਈ ਓਏ।
ਉਹ ਮੇਰਾ ਦਿਲ ਕੀਤਾ ਸਾਗ ਤੋੜਨ ਨੂੰ, ਮੈਂ ਕਿਹਾ ਅੱਜ ਬਣਾ ਕੇ ਖਾਈਏ ਵਧੀਆ ਯਾਰ।
ਤੇ ਕਿਹਨੂੰ ਪੁੱਛਿਆ ਬਾਈ? ਤੈਨੂੰ ਕਹਿਣਾ ਬਾਈ, ਤੈਨੂੰ।
ਮੈਨੂੰ?
ਹਾਂ।
ਲੈ ਮੈਂ ਕਿਹਨੂੰ ਪੁੱਛਣਾ, ਮੇਰਾ ਦਿਲ ਕੀਤਾ ਆ ਖੜਾ ਸੀ ਬਹੁਤ ਵਧੀਆ, ਮੈਂ ਕਿਹਾ ਲੈ ਮੈਂ ਤੋੜ ਲੈਨੇ ਅੱਜ ਸਾਗ।
ਹਾਂ। ਯਾਰ ਆਹ ਤਾਂ ਮਾੜੀ ਗੱਲ ਆ ਤੇਰੀ ਬਾਈ ਯਾਰ।
ਮਾੜੀ ਮੁੜੀ ਨਹੀਂ ਗੱਲ, ਮੇਰਾ ਦਿਲ ਕੀਤਾ ਮੈਂ ਤੋੜੂੰਗਾ ਯਾਰ।
ਨਾ ਯਾਰ, ਵਧੀਆ ਗੱਲ ਨਹੀਂ ਹੈ ਤੇਰੇ ਵਾਸਤੇ।
ਹਾਂ, ਗੱਲ ਗੁੱਲ ਵਧੀਆ ਤੇਰੀ।
ਹਾਂ, ਦਿਲ ਬਾਹਲਾ ਕਰੀ ਜਾਂਦਾ ਸੀ ਤੇਰਾ ਯਾਰ ਬਾਈ ਫਿਰ।
ਹਾਂ,
ਗੱਲ ਤਾਂ ਮਾੜੀ ਆ ਤੇਰੇ ਵਾਸਤੇ ਵੈਸੇ।
ਹਾਂ, ਕੋਈ ਮਾੜੀ ਮੁੜੀ ਨਹੀਂ, ਮੇਰਾ ਜੀ ਕੀਤਾ।
ਹਾਂ, ਕਿਹਨੂੰ ਪੁੱਛਿਆ ਕਿਹਨੂੰ ਬਾਈ ਯਾਰ, ਐਂ ਦੱਸ।
ਮੈਂ ਕਿਹਨੂੰ ਪੁੱਛਣਾ ਯਾਰ, ਕਮਾਲ ਆ ਯਾਰ, ਇਹ ਮੈਨੂੰ ਸਮਝ ਨਹੀਂ ਆਉਂਦੀ ਮੈਂ ਪੁੱਛਣਾ ਕਿਹਨੂੰ ਆ।
ਹਾਂ ਹਾਂ।
ਸਾਗ ਲੱਗਿਆ ਮੈਂ ਤੋੜੀ ਜਾਣਾ ਬਸ, ਮੈਂ ਲੈ ਜਾਊਗਾ ਥੱਬੀ ਬਣਾ ਕੇ, ਤਿੰਨ ਦਿਨ ਮੌਜ ਕਰਾਂਗੇ।
ਉਹ ਯਾਰ ਸੇ ਉਹ ਮੌਜ ਤਾਂ ਕਰੇਗਾ ਇਹ, ਅਸੀਂ ਅਕਸਰ ਨੂੰ ਬਾਈ ਬੀਜਿਆ ਯਾਰ, ਸਰੋਂ ਬੀਜੀ ਆ।
ਉਹ ਤੂੰ ਬੀਜਿਆ ਤਾਂ ਹੈਗਾ, ਮੈਂ ਮੰਨਦਾ ਬੀਜਿਆ ਤਾਂ ਤੂੰ, ਉਹ ਸਾਗ ਤਾਂ ਨਹੀਂ ਤੇਰਾ। ਸਾਗ ਤਾਂ ਪ੍ਰਮਾਤਮਾ ਨੇ ਬੀ ਬੀਜਤਾ, ਇਹ ਉੱਗ ਖੜਿਆ, ਅਸੀਂ ਖਾਵਾਂਗੇ।
ਉਹ ਬੀਜਿਆ।
ਉਹ ਐਵੇਂ ਨਾ ਕੰਮ ਕਰਿਆ ਕਰ, ਕੋਈ ਨਹੀਂ, ਕੁਛ ਨਹੀਂ ਹੁੰਦਾ, ਥੱਬਾ ਵੱਢ ਲੈਣ ਦੇ ਯਾਰ।
ਚੱਲ ਬਾਈ ਫਿਰ ਤੂੰ ਹਟਦਾ ਨਹੀਂ ਜਾਣੀ ਹੈ ਯਾਰ।
ਨਾ ਨਾ ਨਾ, ਸਾਗ ਤਾਂ ਅੱਜ ਲੈ ਕੇ ਹੀ ਜਾਊਂ।
ਚੱਲ ਕੋਈ ਨਹੀਂ ਬਾਈ, ਲੈ ਜਾ ਯਾਰ। ਗੱਲ ਆ ਫਿਰ ਐਂ ਕਰੀਂ, ਕੱਲਾ ਸਾਗ ਨਹੀਂ, ਪਾਲਕ, ਮੇਥੇ, ਧਨੀਆ, ਜਿਹੜੀ ਵੀ ਚੀਜ਼ ਦੀ ਲੋੜ ਆ ਫਿਰ ਸਾਰਾ ਕੁਛ ਹੀ ਲੈ ਜਾਈਂ।
ਹਾਂ ਹਾਂ ਹਾਂ, ਲੈ ਇਹੀ ਗੱਲ ਤੂੰ ਪਹਿਲਾਂ ਕਹਿੰਦਾ, ਐ ਨਜ਼ਾਰੇ ਬੰਨ੍ਹਦੇ ਨੇ।
ਚੱਲ ਠੀਕ ਆ ਬਾਈ।
ਜੇ ਹਰਕ ਦਾ ਡੰਗ ਸਾਰ ਗਿਆ, ਰੱਬ ਤੈਨੂੰ ਵੀ ਦੇਊਗਾ, ਇਹ ਦਿੰਦਾ।